ਮੇਰਾ ਨਾਮ ਸਿਮਰਨ ਕੌਰ ਹੈ ਤੇ ਮੇਰੇ ਪਾਪਾ ਜੀ ਸਿੱਖ ਨੇ। I belongs from Multan and living in Lahore, and ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਇੱਥੇ ਪਾਕਿਸਤਾਨ ਆਏ ਹੋ ਸਾਡੇ ਕੋਲ। ਐਂਡ ਮੇਰੇ ਪਾਪਾ ਜੀ ਨੂੰ ਮੈਂ ਬਹੁਤ ਪਿਆਰ ਕਰਨੀ ਆ। He tries to adopt me, but ਉਹ ਅਡਾਪਸ਼ਨ ਹੋ ਨਹੀਂ ਸਕਿਆ, ਲੇਕਿਨ I really love him and I really respect, really love religion of Sikhism.
Pakistan ਦੇ ਪੰਜਾਬ ਦੇ ਮੁਲਤਾਨ ਦੇ ਵਿੱਚ ਰਹਿਣ ਵਾਲੀ ਇੱਕ ਸਿੱਖ ਫੈਮਿਲੀ, ਇੱਕ ਸਿੱਖ ਸਰਦਾਰਨੀ ਮੁਲਤਾਨ ਦੇ ਹਸਪੀਟਲ ਦੇ ਵਿੱਚ ਡਾਕਟਰ ਏ। ਪਾਕਿਸਤਾਨ ਦੇ ਵਿੱਚ ਆਰਮੀ ਦੇ ਵਿੱਚ ਦੇਖੀਏ ਤੇ ਸਿੱਖ ਨੌਜਵਾਨ, ਗੁਲੂਕਾਰ ਸਿੱਖ ਨੌਜਵਾਨ, ਕ੍ਰਿਕਟਰ ਸਿੱਖ ਨੌਜਵਾਨ। ਅਜ ਗੱਲ ਕਰਾਂਗੇ ਇੱਕ ਐਸੀ ਸਿੱਖ ਲੜਕੀ ਦੀ ਜੇਹੜੀ ਮੁਲਤਾਨ ਦੇ ਹਸਪੀਟਲ ਦੇ ਵਿੱਚ ਕਮ ਕਰ ਰਹੀ ਏ ਡਾਕਟਰ ਬਣ ਕੇ, ਤੇ ਬੜਾ ਪ੍ਰਾਊਡ ਮਹਿਸੂਸ ਕਰਦੀ ਏ ਆਪਣੇ ਆਪ ਨੂੰ ਸਿੱਖ ਕਹਿ ਕੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ, ਵੀਡੀਓ ਦੀ ਤਰਫ ਵਧਨੇ ਆਂ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਮੇਰਾ ਨਾਮ ਸਿਮਰਨ ਕੌਰ ਹੈ ਤੇ ਮੇਰੇ ਪਾਪਾ ਜੀ ਸਿੱਖ ਨੇ। I belongs from Multan and living in Lahore, and ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਇੱਥੇ ਪਾਕਿਸਤਾਨ ਆਏ ਹੋ ਸਾਡੇ ਕੋਲ। ਐਂਡ ਮੇਰੇ ਪਾਪਾ ਜੀ ਨੂੰ ਮੈਂ ਬਹੁਤ ਪਿਆਰ ਕਰਨੀ ਆ। He tries to adopt me, but ਉਹ ਅਡਾਪਸ਼ਨ ਹੋ ਨਹੀਂ ਸਕਿਆ, ਲੇਕਿਨ I really love him and I really respect, really love religion of Sikhism. And Sat Sri ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇੱਕ ਮਿੰਟ, ਤੁਸੀਂ ਆਪਣੇ ਅੱਜ ਵੀ ਮੁਸਲਮਾਨਾਂ ਦੀ ਕੁੜੀ, ਮੁਸਲਮਾਨ, ਤੁਸੀਂ ਮੁਸਲਮਾਨ ਰਿਲੀਜਨ ਪ੍ਰੈਕਟਿਸ ਕਰਦੇ ਆ?
ਹਾਂ, ਮੈਂ ਪ੍ਰੈਕਟਿਸ ਮੇਰੀ ਮੁਸਲਮਾਨਾਂ ਵਾਲੀ ਵੀ ਹੈ, ਲੇਕਿਨ ਮੈਂ ਕੀਰਤਨ ਵੀ ਸੁਣਨੀ ਆ, ਸਭ ਕੁਝ ਕਰਨੀ ਆ।
ਅੱਛਾ, ਤੇਰੇ ਪਾਪਾ ਕਿੱਥੇ ਰਹਿੰਦੇ ਆ?
ਮੇਰੇ ਪਾਪਾ ਅਮਰੀਕਾ ਰਹਿੰਦੇ ਆ, ਨਿਊਯਾਰਕ 'ਚ ਰਹਿੰਦੇ ਨੇ।
ਕਦੀ ਗੱਲਬਾਤ ਹੁੰਦੀ ਆ?
ਮੇਰੀ ਰੋਜ਼ਾਨਾ 24 ਘੰਟੇ ਗੱਲ ਹੁੰਦੀ ਹੈ। ਹੁਣੇ ਹੁਣੇ ਗੱਲ ਹੋਈ ਸੀ ਵੀਡੀਓ ਕਾਲ ਤੇ।
ਪਾਪਾ ਦਾ ਨਾਂ ਕੀ, ਕੀ ਨਾਂ ਪਾਪਾ ਦਾ?
ਪਾਪਾ ਦਾ ਨਾਂ ਹੈ ਪ੍ਰਤੀਪਾਲ ਸਿੰਘ ਚਾਵਲਾ।
ਵਾਹ।
ਐਂਡ ਮੇਰਾ ਨਾਂ ਹੈ ਸਿਮਰਨ ਕੌਰ।
ਸਿਮਰਨ ਕੌਰ। ਪਹਿਲਾ ਨਾਮ ਤੁਹਾਡਾ ਕੀ ਸੀ?
ਪਹਿਲਾ ਨਾਂ ਸੀ ਮੇਰਾ ਮਲੀਹਾ। ਹੁਣੇ ਵੀ ਮਲੀਹਾ ਵੀ ਨਾਂ ਹੈ, ਸਿਮਰਨ ਕੌਰ ਵੀ ਹੈ, ਦੋਵੇਂ ਨਾਂ ਨੇ।
ਓਕੇ, thank you ਜੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਕਿੰਨੀ ਪਿਆਰੀ, ਕਿੰਨੀ ਖੂਬਸੂਰਤ ਲੜਕੀ ਏ ਤੇ ਆਪਣਾ ਇੰਟਰੋਡਕਸ਼ਨ ਕਰਵਾ ਰਹੀ ਏ। ਕਹਿੰਦੀ ਏ ਕਿ ਮੈਂ ਲਵ ਕਰਨੀ ਆ ਸਿੱਖੀਜ਼ਮ ਦੇ ਨਾਲ। ਮੇਰੇ ਪਾਪਾ ਅਮਰੀਕਾ ਨੇ ਤੇ ਮੈਂ ਮੁਲਤਾਨ ਦੀ ਰਿਹਾਇਸ਼ੀ ਆਂ, ਲਾਹੌਰ ਦੇ ਹਸਪੀਟਲ ਦੇ ਵਿੱਚ ਡਾਕਟਰ ਦੀ ਪ੍ਰੈਕਟਿਸ ਕਰ ਰਹੀ ਆਂ, ਡਾਕਟਰ ਬਣ ਰਹੀ ਆਂ। ਤੇ ਲਾਹੌਰ ਦੇ ਵਿੱਚ ਰਹਿ ਕੇ ਕਿੰਨਾ ਪਿਆਰ, ਕਿੰਨੀ ਮੁਹੱਬਤ ਮਿਲ ਰਹੀ ਏ, ਉਹਦਾ ਇਜ਼ਹਾਰ ਕਰ ਰਹੀ ਏ। ਤੇ ਪਾਕਿਸਤਾਨ ਦੇ ਲੋਕ ਬਹੁਤ ਜ਼ਿਆਦਾ ਪਿਆਰ ਤੇ ਮੁਹੱਬਤ ਕਰਦੇ ਨੇ। ਪਾਕਿਸਤਾਨ ਦੇ ਵਿੱਚ ਕਿੰਨੀ ਇੱਜ਼ਤ ਮਿਲਦੀ ਏ ਸਿੱਖ ਨੌਜਵਾਨਾਂ ਨੂੰ, ਸਿੱਖ ਫੈਮਲੀਆਂ ਨੂੰ। ਤੁਸੀਂ ਦੇਖ ਸਕਦੇ ਹੋ ਕਿ ਪਾਪਾ ਅਮਰੀਕਾ ਨੇ ਤੇ ਬੇਟੀ ਲਾਹੌਰ ਦੇ ਹਸਪੀਟਲ ਦੇ ਵਿੱਚ ਡਾਕਟਰ ਏ ਤੇ ਪ੍ਰਾਊਡ ਮਹਿਸੂਸ ਕਰਦੀ ਏ ਸਿੱਖ ਹੋਣ ਤੇ।
ਤੇ ਇਹ ਸੀ ਜੀ اج ਦੀ ਵੀਡੀਓ। تہانوں ایہہ ویڈیو کیسی لگی اے؟ تسی ایس ویڈیو بارے کی کہنا چاہندے او، ضرور کمنٹ کر کے دسیا جے۔ بہت شکریہ۔